ਪੰਜਾਬ ਵਿੱਚ ਦੋ ਸੌ ਇਕੱਤੀ ਨਹਿਰੀ ਵਿਸ਼ਰਾਮ ਘਰ ਨੇ, ਜਿਨ੍ਹਾਂ ਦੀ ਹਾਲਤ ਖਸਤਾ ਬਣੀ ਹੋਈ ਹੈ ਅਤੇ ਇਹ ਵਿਰਾਸਤੀ ਇਮਾਰਤਾਂ ਸਰਕਾਰ ਦਾ ਧਿਆਨ ਮੰਗਦੀਆਂ ਨੇ। ਅੰਗਰੇਜ਼ਾਂ ਵੇਲੇ ਦਾ ਬਣਿਆ ਅਖਾੜਾ ਨਹਿਰੀ ਵਿਸ਼ਰਾਮ ਘਰ ਵੀ ਇਹਨਾਂ ਵਿੱਚੋਂ ਇੱਕ ਹੈ। ਇਸ ਦੀ ਹਾਲਤ ਕਾਫੀ ਮਾੜੀ ਹੋ ਚੁੱਕੀ ਹੈ, ਪਰ ਸਰਕਾਰ ਇਸ ਦੇ ਨਵੀਨੀਕਰਨ ਲਈ ਕੋਈ ਰੁਪਿਆ ਨਹੀਂ ਖਰਚ ਰਹੀ, ਨਾ ਹੀ ਸਰਕਾਰ ਦੀ ਅਜਿਹਾ ਕਰਨ ਦੀ ਕੋਈ ਯੋਜਨਾ ਹੈ। ਜਿਵੇਂ ਅਸੀਂ ਕਈ ਹੋਰ ਵਿਰਾਸਤੀ ਇਮਾਰਤਾਂ ਗਵਾ ਲਈਆਂ ਨੇ, ਉਵੇਂ ਹੀ ਇੱਕ ਦਿਨ ਸੌ ਸਾਲ ਤੋਂ ਜ਼ਿਆਦਾ ਪੁਰਾਣੀ ਇਹ ਇਮਾਰਤ ਵੀ ਢਹਿ ਢੇਰੀ ਹੋ ਜਾਏਗੀ। ਪੰਜਾਬ ਸਰਕਾਰ ਨੇ ਖੁਦ ਮੰਨਿਆ ਹੈ ਕਿ ਇਸ ਅਖਾੜਾ ਨਹਿਰੀ ਵਿਸ਼ਰਾਮ ਘਰ ਦੀ ਹਾਲਤ ਬੇਹੱਦ ਖਸਤਾ ਹੋ ਗਈ ਹੈ, ਪਰ ਇਸ ਦੇ ਨਵੀਨੀਕਰਨ ਜਾਂ ਇਸ ਦੀ ਮੁਰੰਮਤ ਕਰਨ ਦੀ ਸਰਕਾਰ ਦੀ ਹਾਲੇ ਕੋਈ ਯੋਜਨਾ ਨਹੀਂ। ਪੰਜਾਬ ਦੇ ਜਲ ਸਰੋਤ ਮੰਤਰੀ chetan ਸਿੰਘ ਜੌੜਾਮਾਜਰਾ ਨੇ ਖੁਦ ਵਿਧਾਨ ਸਭਾ ਵਿੱਚ ਇਹ ਜਾਣਕਾਰੀ ਦਿੱਤੀ ਹੈ। ਅਸਲ ਵਿੱਚ jagraon ਤੋਂ ਵਿਧਾਇਕ ਸਰਬਜੀਤ ਕੌਰ manuke ਨੇ ਵਿਧਾਨ ਸਭਾ ਵਿੱਚ jagraon raikot ਮਾਰਗ ਉੱਤੇ abohar branch ਦੀ ਨਹਿਰ ਉੱਤੇ ਅਖਾੜਾ ਪੁਲ ਦੇ ਨਾਲ ਬਣੇ ਇਸ ਨਹਿਰੀ ਵਿਸ਼ਰਾਮ ਘਰ ਦੇ ਨਵੀਨੀਕਰਨ ਦਾ ਮੁੱਦਾ ਚੁੱਕਿਆ ਸੀ। ਉਹਨਾਂ ਸਰਕਾਰ ਦੇ ਧਿਆਨ ਵਿੱਚ ਵਿਸ਼ਰਾਮ ਘਰ ਦੀ ਮੌਜੂਦਾ ਸਥਿਤੀ ਲਿਆਂਦੀ ਅਤੇ ਇਸ ਪਾਸੇ ਧਿਆਨ ਦੇਣ ਦੀ ਮੰਗ ਕੀਤੀ। ਜਵਾਬ ਵਿੱਚ ਜਲ ਸਰੋਤ ਵਿਭਾਗ ਦੇ ਮੰਤਰੀ chetan ਸਿੰਘ ਜੌੜਾਮਾਜਰਾ ਨੇ ਆਖਿਆ ਕਿ ਇਸ ਵਿਸ਼ਰਾਮ ਘਰ ਦੇ ਨਵੀਨੀਕਰਨ ਦੀ ਕੋਈ ਯੋਜਨਾ ਨਹੀਂ ਹੈ। ਉਂਝ ਸਰਕਾਰ ਨੇ ਅਜਿਹੇ ਸੱਤ ਹੋਰ ਵਿਸ਼ਰਾਮ ਘਰਾਂ ਦੀ ਨਿਸ਼ਾਨਦੇਹੀ ਕੀਤੀ ਹੈ, ਜਿਨ੍ਹਾਂ ਉੱਤੇ ਲੱਖਾਂ ਰੁਪਏ ਖਰਚ ਕੇ ਨਵੀਨੀਕਰਨ ਦਾ ਕੰਮ ਕੀਤਾ ਜਾਏਗਾ। ਪੰਜਾਬ ਵਿੱਚ ਜਲ ਸਰੋਤ ਵਿਭਾਗ ਦੇ ਦੋ ਸੌ ਇਕੱਤੀ rest house ਨੇ। ਪੰਜਾਬੀ ਚਾਹੁੰਦੇ ਨੇ ਕਿ ਸਰਕਾਰ ਇਹਨਾਂ ਵਿਰਾਸਤੀ ਥਾਵਾਂ ਦੀ ਸਾਂਭ ਸੰਭਾਲ ਕਰੇ। ਪਿੰਡ ਅਖਾੜਾ ਦੇ ਵਾਸੀ ਪ੍ਰੀਤਮ ਸਿੰਘ ਨੇ ਜਿੱਥੇ ਇਸ ਵਿਸ਼ਰਾਮ ਘਰ ਦੇ ਪੁਰਾਣੇ ਸਮੇਂ ਬਾਰੇ ਜਾਣੂ ਕਰਾਇਆ, ਉੱਥੇ ਹੀ ਉਹਨਾਂ ਸਰਕਾਰ ਤੋਂ ਇਸ ਦੇ ਨਵੀਨੀਕਰਨ ਦੀ ਮੰਗ ਉੱਤੇ ਜ਼ੋਰ ਦਿੱਤਾ।
ਇਹ ਨਹਿਰੀ ਵਿਸ਼ਰਾਮ ਘਰ ਕੋਠੀ ਅਖਾੜਾ, ਜੋ ਤਕਰੀਬਨ ਅੱਜ ਤੋਂ ਸਵਾ ਸੌ ਸਾਲ ਪਹਿਲਾਂ ਅੰਗਰੇਜ਼ ਸਰਕਾਰ ਨੇ ਬਣਾਇਆ, ਇਹ ਕੱਲਾ ਇਲਾਕੇ ਦਾ ਨਹੀਂ, ਪੂਰੇ ਮੰਨ ਲਓ ਪੰਜਾਬ ਦੀ ਇੱਕ ਬਹੁਤ ਤਕੜੀ ਵਿਰਾਸਤ ਪਈ ਆ, ਜਿਹੜੀ ਬਹੁਤ ਸੁੰਦਰ ਬਣਾਈ ਆ। ਤੇ ਪਰ ਪਿਛਲੇ ਚਾਲੀ ਪੰਜਾਹ ਸਾਲਾਂ ਤੋਂ, ਮੇਰੀ ਉਮਰ ਤਕਰੀਬਨ ਬਾਹਠ ਸਾਲ ਹੋ ਗਈ, ਤੇ ਮੈਂ ਜਦੋਂ ਨੌ ਦਸ ਸਾਲ ਦਾ ਸੀ, ਕਈ ਵਾਰ ਇੱਥੇ ਆਉਣਾ, ਜਿਸ ਜਗ੍ਹਾ ਤੇ ਅਸੀਂ ਖੜ੍ਹੇ ਹਾਂ, ਬੰਦਾ ਤਾਂ ਉੱਪਰਾ ਕੀ, ਇੱਥੇ ਕੋਈ ਪਰਿੰਦਾ ਵੀ ਫਰਕਦਾ ਨਹੀਂ ਸੀ, ਤੇ ਆਹ ਸਾਰੀ ਜਗ੍ਹਾ ਤੇ ਫੁੱਲ ਫਲ ਮਹਿਕਾਂ ਹੀ ਮਹਿਕਾਂ ਸੀ। ਤੇ ਇਹਦੇ ਵਿੱਚ ਉਦੋਂ ਅਕਸਰ ਆ ਕੇ ਮੰਤਰੀ, ਵੱਡੇ ਅਫਸਰ ਸਾਹਿਬਾਨ ਠਹਿਰਦੇ ਸਨ। ਪਰ ਪਿਛਲੇ ਚਾਲੀ ਪੰਜਾਹ ਸਾਲ ਤੋਂ ਸਾਰੀਆਂ ਸਰਕਾਰਾਂ ਦੀ ਬੇਰੁਖੀ ਕਾਰਨ ਤੇ ਖੁਦ ਇਸ ਮਹਿਕਮੇ ਦੀ ਬੇਰੁਖੀ ਕਾਰਨ ਇਹ ਬਹੁਤ ਬੇਸ਼ਕੀਮਤੀ ਜਗ੍ਹਾ, ਜਿਹੜੀ ਅੱਜ ਮੰਨ ਲਓ ਇੱਥੇ ਇਹ ਘੱਟੋ ਘੱਟ ਦਸ ਬਾਰਾਂ ਏਕੜ ਜ਼ਮੀਨ ਆ ਤੇ ਉੱਤੇ ਬਹੁਤ ਸੋਹਣੀ ਇਹ ਵਿਸ਼ਰਾਮ ਘਰ ਆ ਨਹਿਰੀ, ਆਲੇ ਦੁਆਲੇ ਉਹਨਾਂ ਦੇ ਸਮੇਂ ਅੰਗਰੇਜ਼ਾਂ ਦੇ ਘੋੜੇ ਬੰਨ੍ਹਣ ਲਈ, ਉਹਨਾਂ ਦੇ ਨੌਕਰ ਚਾਕਰਾਂ ਲਈ ਇਮਾਰਤਾਂ ਬਣੀਆਂ, ਜੋ ਤਕਰੀਬਨ ਸਾਰੀਆਂ ਦੋ ਦੋ ਤਿੰਨ ਤਿੰਨ ਇੱਟ ਦੀਆਂ ਕੰਧਾਂ। ਤੇ ਇਹ ਇੱਥੇ ਲੋਕ ਵੀ ਮੰਨ ਲਓ ਜਦੋਂ ਆਉਂਦੇ ਹੁੰਦੇ ਸੀ ਤਾਂ ਉਹਨਾਂ ਨੇ ਕਹਿਣਾ ਇੱਧਰ ਨਾ ਜਾਇਓ, ਸਾਹ ਬੈਠਾ। ਪਰ ਅੱਜ ਜੋ ਮੈਂ ਦੁੱਖ ਨਾਲ ਕਹਿਣਾ ਪੈ ਰਿਹਾ, ਜੋ ਨਵੀਆਂ ਬਿਲਡਿੰਗਾਂ ਬਣ ਰਹੀਆਂ ਉਹ ਵੀ ਇਹਦੇ ਮੁਕਾਬਲੇ ਦੀਆਂ ਨਹੀਂ, ਤੇ ਸਰਕਾਰਾਂ ਨੂੰ ਇਹਨਾਂ ਬਿਲਡਿੰਗਾਂ ਨੂੰ ਸਾਂਭਣਾ ਚਾਹੀਦਾ ਆ। ਪਿਛਲੇ ਪੰਜ ਸੱਤ ਸਾਲ ਤੋਂ ਇੱਕ ਪੂਰੇ ਪੰਜਾਬ 'ਚ ਜਾਂ ਉੱਤਰੀ ਭਾਰਤ 'ਚ ਚੱਲਦੀ ਆ ਪ੍ਰੀ ਵੈਡਿੰਗ ਲਈ, ਉੱਥੇ ਉਹ ਜਿਹੜੀਆਂ ਬਿਲਡਿੰਗਾਂ ਬਣਾਈਆਂ ਲੋਕਾਂ ਨੇ ਇੱਕ ਇੱਕ ਦੋ ਦੋ ਕਿੱਲੇ ਦੇ ਵਿੱਚ, ਉਹਨਾਂ ਨੂੰ ਸਾਲ ਦੇ ਘੱਟੋ ਘੱਟ ਪੰਜਾਹ ਪੰਜਾਹ ਲੱਖ ਤੋਂ ਲੈ ਕੇ ਦੋ ਦੋ ਤਿੰਨ ਤਿੰਨ ਕਰੋੜ ਦੀ ਆਮਦਨ ਆ। ਸਰਕਾਰ ਇਹਨੂੰ ਬਣਾਵੇ, ਇਹਨੂੰ ਵਰਤੋਂ 'ਚ ਲਿਆਵੇ। ਇਹ ਬੇਆਬਾਦ ਹੋਈ ਪਈ ਆ। ਇੱਥੇ ਮੰਨ ਲਓ ਨਾ ਪੰਛੀ ਰਹਿ ਸਕਦੇ ਨਾ ਬੰਦੇ ਰਹਿ ਸਕਦੇ, ਇੰਨਾ ਬੀਆਬਾਨ ਜਗ੍ਹਾ ਬਣੀ ਆ। ਸੋ ਮੈਂ ਤੁਹਾਡੇ ਰਾਹੀਂ ਬਹੁਤ ਚੰਗਾ ਕੀਤਾ ਕਿ ਤੁਸੀਂ ਇਸ ਨੂੰ ਨੋਟਿਸ ਲੈ ਰਿਹਾ ਇਹਨਾਂ ਬਿਲਡਿੰਗਾਂ ਦਾ। ਤੁਹਾਡੇ ਰਾਹੀਂ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਬਹੁਤ ਵੱਡੀਆਂ ਧਰੋਹਰਾਂ ਨੇ ਪੰਜਾਬ ਦੀਆਂ, ਤੇ ਇਹਨਾਂ ਨੂੰ ਆਬਾਦ ਕਰਕੇ ਲੋਕਾਂ ਲਈ, ਸਰਕਾਰ ਲਈ ਸਾਰਾ ਕੁਝ ਵਧੀਆ ਬਣਾਉਣਾ ਚਾਹੀਦਾ।
ਵਿਧਾਨ ਸਭਾ ਵਿੱਚ jagraon ਤੋਂ ਵਿਧਾਇਕਾ ਸਰਬਜੀਤ ਕੌਰ manuke ਵੱਲੋਂ ਮੁੱਦਾ ਚੁੱਕਣ ਤੋਂ ਬਾਅਦ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਵੀ ਅਜਿਹੇ ਵਿਸ਼ਰਾਮ ਘਰਾਂ ਵੱਲ ਧਿਆਨ ਦੇਣ ਉੱਤੇ ਜ਼ੋਰ ਦਿੱਤਾ ਹੈ। ਉਹਨਾਂ ਕਿਹਾ ਕਿ ਪੰਜਾਬ ਵਿੱਚ ਅਜਿਹੇ ਬਹੁਤ ਖੂਬਸੂਰਤ ਸਥਾਨ ਨੇ ਜਿਨ੍ਹਾਂ ਵੱਲ ਧਿਆਨ ਦੇਣ ਅਤੇ ਯਤਨ ਕਰਨ ਨਾਲ ਇਹ ਵਧੀਆ ਸੈਲਾਨੀ ਸਥਾਨ ਬਣ ਸਕਦੇ ਨੇ। ਵਿਧਾਇਕਾ ਸਰਬਜੀਤ ਕੌਰ manuke ਨੇ ਕਿਵੇਂ ਇਹ ਮੁੱਦਾ ਚੁੱਕਿਆ, ਉਸ ਦੇ ਜਵਾਬ ਵਿੱਚ ਕੈਬਨਿਟ ਮੰਤਰੀ ਨੇ ਕੀ ਆਖਿਆ ਅਤੇ ਅੱਗੋਂ ਸਪੀਕਰ ਨੇ ਕੁਝ ਇਸ ਤਰ੍ਹਾਂ ਇਸ ਮਾਮਲੇ ਵਿੱਚ ਦਖਲ ਦਿੱਤਾ।
ਹਲਕਾ jagraon ਦੇ ਪਿੰਡ ਅਖਾੜਾ ਵਿਖੇ ਨਹਿਰੀ ਵਿਸ਼ਰਾਮ ਕਰਨ ਦਾ ਘਰ ਦਾ ਨਵੀਨੀਕਰਨ ਕਰਨਾ।
ਸਰਦਾਰ chetan ਸਿੰਘ ਜੌੜਾਮਾਜਰਾ ਜਲ ਸਰੋਤ ਮੰਤਰੀ ਜਵਾਬ ਦੇਣਗੇ।
ਮਾਨਯੋਗ ਸਪੀਕਰ ਸਾਹਿਬ, ਮੈਂ ਆਪ ਜੀ ਦੇ ਮਾਧਿਅਮ ਜਰੀਏ ਬੀਬਾ ਜੀ ਨੂੰ ਦੱਸਣਾ ਚਾਹੁੰਦਾ ਜੀ, ਅਖਾੜਾ rest house ਅਬੋਹਰ ਨਹਿਰ ਦੇ ਖੱਬੇ ਪਾਸੇ ਆਰ ਡੀ ਇੱਕ ਸੌ ਇੱਕ ਲੱਖ ਸਤਵੰਜਾ ਹਜ਼ਾਰ ਤੇ ਸਥਿਤ ਹੈ। ਇਹਦੀ ਇਮਾਰਤ ਬਹੁਤ ਪੁਰਾਣੀ ਹੋਣ ਕਾਰਨ rest house ਦੀ ਹਾਲਤ ਸਮੇਂ ਦੇ ਨਾਲ ਖਰਾਬ ਹੋ ਗਈ। ਪਰ ਅਸੀਂ ਸਾਰੇ ਜਿਹਨੇ ਪੰਜਾਬ ਦੇ ਵਿੱਚ ਦੋ ਸੌ ਇਕੱਤੀ ਦੇ ਕਰੀਬ ਜਿਹੜੇ ਜਲ ਸਰੋਤ ਵਿਭਾਗ ਦੇ rest house ਸੀਗੇ ਸਰ, ਉਹਨਾਂ ਚੋਂ ਅਸੀਂ ਆਇਡੈਂਟੀਫਾਈ ਕੀਤੇ ਨੇ ਸਰ ਸੱਤ ਦੇ ਕਰੀਬ। ਉਹਨਾਂ ਨੂੰ ਅਸੀਂ ਪੀ I D B ਨਾਲ ਟੇਕ ਅਪ ਉਹ ਕਰਕੇ ਪੀਪੀ ਮੋਡ ਤੇ ਇਹਨਾਂ ਨੂੰ ਅਸੀਂ ਜਿਹੜਾ ਹੈਗਾ ਨਵੀਨੀਕਰਨ ਲਈ ਚੁਣਿਆ ਜੀ ਇਹਨਾਂ ਨੂੰ। ਔਰ ਬਾਕੀ ਜਿਹੜਾ ਇਹ ਕਹਿੰਦੇ ਨੇ ਇਹਨਾਂ ਦਾ ਜਿਹੜੀ ਉਹਦੀ ਹਾਲਤ ਹੈ ਉਹ ਖਸਤਾ ਹੈ ਜੀ। ਅਸੀਂ ਫੇਰ ਵੀ ਅਸੀਂ ਅਗਲੇ ਪੜਾਅ ਦੇ ਵਿੱਚ ਦੇਖਾਂਗੇ, ਜਿੰਨੇ ਕੁ ਹੋਰ ਠੀਕ ਹੋਣ ਵਾਲੇ ਹੋਏ ਉਹਨਾਂ ਨੂੰ ਠੀਕ ਕਰਕੇ ਜ਼ਰੂਰ ਕਰ, ਕਿਉਂਕਿ ਲੰਬੇ ਸਮੇਂ ਤੋਂ ਜਿੰਨੀਆਂ ਵੀ ਇਹ ਬਿਲਡਿੰਗਾਂ ਸੀਗੀਆਂ ਜੀ ਪੁਰਾਣੀਆਂ, rest house ਜਿਹੜੇ ਪੁਰਾਣੇ ਸਮੇਂ 'ਚ ਵਰਤੀਆਂ ਜਾਂਦੀਆਂ ਸੀ, ਉਹ ਦੇਖਭਾਲ ਨਾ ਹੋਣ ਕਰਕੇ ਉਹ ਸਾਰੀਆਂ ਖੰਡਰ ਬਣ ਗਈਆਂ। ਸੋ ਆਉਣ ਵਾਲੇ ਸਮੇਂ 'ਚ ਅਸੀਂ ਸਾਰਾ ਆਇਡੈਂਟੀਫਾਈ ਕਰ ਰਹੇ ਸਰ, ਅਸੀਂ ਲਿਸਟਾਂ ਸਾਰੀਆਂ ਮੰਗਾ ਲਈਆਂ, ਉਹਦਾ ਅਸੀਂ ਆਪ ਜਾ ਕੇ ਦੇਖ ਕੇ ਵਿਜ਼ਿਟ ਕਰਕੇ ਉਹ ਜਿਹੜੀਆਂ ਵੀ ਸੈੱਟ ਹੋਣਗੀਆਂ ਉਹਨੂੰ ਸੈੱਟ ਕਰਕੇ ਦੇਵਾਂਗੇ।
ਦੇਖੋ, ਜੇ ਕੋਸ਼ਿਸ਼ ਕਰਨ ਤੇ ਕੀ ਨਹੀਂ ਕਰ ਸਕਦੇ। ਜਿੱਥੇ ਇਹਨਾਂ ਨੇ ਸੱਤ ਆਇਡੈਂਟੀਫਾਈ ਕੀਤੀਆਂ, ਉੱਥੇ ਅੱਠ ਵੀ ਕਰ ਲੈਣ। ਤੁਹਾਡੀ ਕਿਰਪਾ ਹੋ ਜੇ ਤਾਂ ਇਹ ਕੰਮ ਹੋ ਜਾਣਾ। ਤੁਸੀਂ ਮੰਤਰੀ ਸਾਹਿਬ ਨੂੰ ਮੇਰੇ ਵੱਲੋਂ ਕਹਿ ਦਿਓ ਵੀ ਸੱਤ ਹੋ ਗਈਆਂ ਤਾਂ ਅੱਠਵੀਆਂ ਹੋ ਜਾਣਗੀਆਂ, ਮੇਰੇ jagraon ਦੇ ਲੋਕਾਂ ਦਾ ਫਾਇਦਾ ਹੋ ਜਾਏਗਾ।
ਵਾਹਿ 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 ਬੈਠ ਬੈਠ ਜੀ।
thank you sir.
ਵੈਸੇ ਮੈਂ ਮੇਰਾ ਆਪਦਾ ਐਕਸਪੀਰੀਅੰਸ ਹੈ ਕਿ ਜਿੰਨਾ ਸੋਹਣਾ ਪੰਜਾਬ ਹੈ, ਦੁਨੀਆ 'ਚ ਹੋਰ ਕੋਈ ਹੈ। ਸੋ ਜੇ ਇਹ ਆਪਾਂ ਜਿਹੜੀਆਂ ਇਹ ਅ, ਨਹਿਰੀ ਵਿਸ਼ਰਾਮ ਘਰ ਹੈ, ਇਹਨਾਂ ਨੂੰ ਐਜ਼ ਟੂਰਿਸਟ ਡੈਸਟੀਨੇਸ਼ਨਸ ਇਹਨਾਂ ਨੂੰ ਆਪਾਂ ਅ, ਮਤਲਬ ਆਰਗੇਨਾਈਜ਼ ਕਰੀਏ, ਭਾਵੇਂ ਪੀਪੀਪੀ ਮੋਡ ਤੇ ਜਿਸ ਤਰ੍ਹਾਂ ਮਰਜ਼ੀ ਹੋ ਜੇ, ਤੇ ਮੇਰਾ ਖਿਆਲ ਹੈ ਮੰਤਰੀ ਜੀ, ਆਪਾਂ ਨੂੰ ਸੱਤ ਦੀ ਥਾਂ ਤੇ ਜੇ ਸੱਤਰ ਵੀ ਕਰਾ ਲਓ ਨਾ ਤੁਸੀਂ, ਤੇ ਜਲ ਔਰ ਇਹ ਪੰਜਾਬ ਨੂੰ ਫਾਇਦਾ ਹੋਏਗਾ। ਪੰਜ- ਔਰ ਇਹ ਤੇ ਜਲਦੀ ਕਰੋ। ਮੈਂ ਉੱਥੇ ਗਿਆ ਰਣਜੀਤ ਸਾਗਰ ਡੈਮ, ਇੰਨਾ ਸੋਹਣਾ ਮੈਨੂੰ ਲੱਗਦਾ ਸਵਿਟਜ਼ਰਲੈਂਡ ਵੀ ਨਹੀਂ। ਤੁਸੀਂ ਜਿਹੜਾ ਬੰਨ ਡੈਮ ਹੈ ਉਹ, ਅ, ਇੱਧਰ ਹੁਸ਼ਿਆਰਪੁਰ ਦੇ ਨਾਲ, ਉਹਦੇ ਜਿੰਨਾ ਸੋਹਣਾ ਤੁਸੀਂ ਗੋਆ ਵੀ ਉਹਦੇ ਜਿੰਨਾ ਸੋਹਣਾ ਹੈ ਨਹੀਂ, ਸਫਾਈ ਹੈ ਨਹੀਂ। ਮੇਰਾ ਇੱਕ ਸਾਥੀ ਐਨ ਆਰ ਆਈ ਕਹਿੰਦਾ ਅਸੀਂ ਘੁੰਮਣ ਆਉਣਾ ਤੇ ਅਸੀਂ ਦੇਸ਼ 'ਚ ਜਾਣਾ ਜੀ, ਕੇਰਲਾ ਜਾਣਾ। ਮੈਂ ਕਿਹਾ ਤੁਸੀਂ ਪਹਿਲਾਂ ਪੰਜਾਬ ਘੁੰਮ ਲਓ, ਤੇ ਉਹ ਇਸ ਗੱਲ ਨਾਲ ਕਨਵਿੰਸ ਹੋ ਗਿਆ। ਸੋ ਪੰਜਾਬ ਨੂੰ ਐਜ਼ ਟੂਰਿਸਟ ਡੈਸਟੀਨੇਸ਼ਨ ਤੁਸੀਂ ਜੇ ਥੋੜਾ ਮੈਨੇਜ ਕਰਨ ਦੀ ਲੋੜ ਆ, ਪਿਛਲੀ ਸਰਕਾਰਾਂ ਨੇ ਧਿਆਨ ਨਹੀਂ ਦਿੱਤਾ, ਤੁਸੀਂ ਧਿਆਨ ਦੋਗੇ।